ਮਿੱਤਰੋ, ਕੀ ਹਾਲ ਚਾਲ? ਅੱਜ ਤੁਹਾਡੇ ਲਈ ਚਾਰ ਨਗੀਨੇ ਸੇਲ ਤੇ ਲੈ ਕੇ ਆਇਆ, ਪੂਰੇ ਸੋਹਣੇ ਸੁਨੱਖੇ ਸ਼ੋਰੂਮ ਕੰਡੀਸ਼ਨ ਤੇ ਇੱਕ ਆਲਟੋ ਕਾਰ। ਵੀਡੀਓ ਨੂੰ ਕਰ ਦਿਓ ਆਪਣੀ ਦੱਬ ਕੇ ਸ਼ੇਅਰ। ਬਾਕੀ ਜਿਹੜੇ ਵੀਰ ਮਿੱਤਰ ਆਪਣੇ YouTube channel ਤੇ ਨਵੇਂ ਆ, YouTube channel ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਆਪਣੀ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਚਲੋ ਕਰਦੇ ਅੱਗੇ ਵੀਡੀਓ ਸਟਾਰਟ ਤੇ ਬਣੇ ਰਹਿਣਾ ਐਂਡ ਤੱਕ ਨਾਲ। ਪਹਿਲਾ tractor ਲੈ ਕੇ ਮਿੱਤਰੋ ਸਵਰਾਜ ਅੱਠ ਸੌ ਪਚਵੰਜਾ ਐਫ ਈ। ਸਾਰਾ tractor ਆਲ ਓਰੀਜਨਲ, ਰੰਗ ਪੇਂਟ ਦਾ, ਸ਼ੋਰੂਮ ਕੰਡੀਸ਼ਨ ਆ ਸਾਰਾ tractor. ਗੱਲ ਕਰੀਏ ਮਾਡਲ ਦੀ, ਦੋ ਹਜ਼ਾਰ ਸਤਾਰਾਂ ਮਾਡਲ ਹੈ tractor, ਦੋ ਹਜ਼ਾਰ ਸਤਾਰਾਂ ਮਾਡਲ ਆ, ਪੰਜਾਬ ਨੰਬਰ ਆ। ਚਾਰੇ ਟਾਇਰ ਨਵੇਂ ਆ, ਚਾਰੇ ਟਾਇਰ ਜਮਾਂ ਨਵੇਂ ਆ ਟਰੈਕਟਰ ਦੇ। ਇੰਜਨ ਗੇਅਰ ਦਾ ਪੂਰਾ ਓਕੇ ਆ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਆ। ਡਿਮਾਂਡ ਰੱਖੀ ਵੀਰਾਂ ਨੇ ਪੰਜ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਰੱਖੀ ਆ ਟਰੈਕਟਰ ਦੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਪੈਂਦਾ ਬਰਨਾਲਾ। ਕੰਟੈਕਟ ਨੰਬਰ ਪਾਤਾ ਆਪਾਂ ਮਾਲਕ ਵੀਰਾਂ ਸਕਰੀਨ ਤੇ, ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਸਵਰਾਜ ਅੱਠ ਸੌ ਪਚਵੰਜਾ ਐਫ ਈ ਦੋ ਹਜ਼ਾਰ ਸਤਾਰਾਂ ਮਾਡਲ ਪੰਜਾਬ ਨੰਬਰ tractor ਖਰੀਦ ਸਕਦੇ ਹੋ। ਅਗਲਾ tractor ਆ ਗਿਆ ਮਿੱਤਰੋ ਜੌਨਡੀਅਰ ਪੰਜਾਹ ਪੰਜਾਹ ਡੀ, ਦੋ ਹਜ਼ਾਰ ਸਤਾਰਾਂ ਮਾਡਲ ਹੈ tractor, ਪੰਜਾਬ ਨੰਬਰ ਆ, ਪੀਵੀ ਨੰਬਰ ਆ। ਰੰਗ ਪੇਂਟ ਦਾ ਸਾਰਾ tractor ਆਲ ਓਰੀਜਨਲ, ਤੁਸੀਂ ਵੀਡੀਓ ਵਿੱਚ ਕੰਡੀਸ਼ਨ ਚੈੱਕ ਕਰ ਹੀ ਸਕਦੇ ਹੋ। ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਇੰਜਨ ਗੇਅਰ ਦਾ ਪੂਰਾ ਓਕੇ ਆ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਆ। ਡਿਮਾਂਡ ਕਰਦੇ ਆ ਵੀਰ ਚਾਰ ਲੱਖ ਤੇ ਸੱਤਰ ਹਜ਼ਾਰ ਰੁਪਏ tractor ਦੀ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਪੈਂਦਾ ਬਰਨਾਲਾ। ਕੰਟੈਕਟ ਨੰਬਰ ਪਾਤਾ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ, ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਜੌਨਡੀਅਰ ਪੰਜਾਹ ਪੰਜਾਹ ਡੀ ਦੋ ਹਜ਼ਾਰ ਸਤਾਰਾਂ ਮਾਡਲ ਪੰਜਾਬ ਨੰਬਰ tractor ਖਰੀਦ ਸਕਦੇ ਹੋ। ਅਗਲਾ tractor ਫੇਰ ਆ ਗਿਆ ਮਿੱਤਰੋ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਰਾਂ ਮਾਡਲ ਹੈ tractor, ਚੌਦਾਂ ਦੀ ਕਾਪੀ ਆ, ਤੇਰਾਂ ਮਾਡਲ ਆ, ਚੌਦਾਂ ਦੀ ਕਾਪੀ ਆ। ਸਾਰਾ tractor ਆਲ ਓਰੀਜਨਲ, ਰੰਗ ਪੇਂਟ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਸਾਰਾ ਸ਼ੋਰੂਮ ਕੰਡੀਸ਼ਨ ਆ tractor, ਚਾਰੇ ਟਾਇਰ ਨਵੇਂ ਆ ਟਰੈਕਟਰ ਦੇ। ਇੰਜਨ ਗੇਅਰ ਦਾ ਪੂਰਾ ਵਧੀਆ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ, ਅਸੀਂ ਵਾਹ ਕੇ ਚਲਾ ਕੇ ਸੌਦਾ ਕਰ ਸਕਦੇ ਹਾਂ tractor ਦਾ। ਡਿਮਾਂਡ ਕਰਦੇ ਆ ਮਾਲਕ ਵੀਰ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆ tractor ਦੀ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਇੰਜਨ ਗੇਅਰ ਦਾ ਪੂਰਾ ਵਧੀਆ, ਏਰੀਆ ਪੈਂਦਾ ਬਰਨਾਲਾ। ਕੰਟੈਕਟ ਨੰਬਰ ਪਾਤਾ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ, ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਤੇਰਾਂ ਮਾਡਲ tractor ਖਰੀਦ ਸਕਦੇ ਆ। ਅੱਗੇ ਲੈ ਗਿਆ ਮਿੱਤਰੋ ਸੋਨਾਲੀਕਾ ਸੱਠ ਆਰ ਐਕਸ। ਇਹ ਵੀ tractor ਰੰਗ ਪੇਂਟ ਦਾ ਸਾਰਾ ਆਲ ਓਰੀਜਨਲ ਆ, ਸ਼ੋਰੂਮ ਕੰਡੀਸ਼ਨ ਆ। ਦੋ ਹਜ਼ਾਰ ਅਠਾਰਾਂ ਮਾਡਲ ਆ tractor, ਦੋ ਹਜ਼ਾਰ ਅਠਾਰਾਂ ਮਾਡਲ ਆ, ਪੰਜਾਬ ਨੰਬਰ ਆ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ। ਇੰਜਨ ਗੇਅਰ ਦਾ ਵੀ tractor ਪੂਰਾ ਓਕੇ ਆ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਆ। ਡਿਮਾਂਡ ਕਰਦੇ ਵੀ ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ tractor ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਕੰਟੈਕਟ ਨੰਬਰ ਚਲਾਤਾ ਵਾ ਮਾਲਕ ਵੀਰਾਂ ਦਾ ਸਕਰੀਨ ਤੇ, ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਸੋਨਾਲੀਕਾ ਸੱਠ ਆਰ ਐਕਸ tractor ਖਰੀਦ ਸਕਦੇ ਹੋ। ਅੱਗੇ ਲੈ ਕੇ ਮਿੱਤਰੋ ਆਲਟੋ ਕਾਰ। ਇਹ ਪੰਜਾਬ ਨੰਬਰ ਆ ਗੱਡੀ, ਪੀ ਬੀ ਜ਼ੀਰੋ ਤਿੰਨ ਨੰਬਰ ਆ। ਰੰਗ ਪੇਂਟ ਦੀ ਸਾਰੀ ਗੱਡੀ ਓਰੀਜਨਲ ਆ, ਟਾਇਰਾਂ ਦੀ ਕੰਡੀਸ਼ਨ ਵੀ ਵਧੀਆ, ਨਵੇਂ ਵਰਗੇ ਚਾਰੇ ਟਾਇਰ ਆ, ਲਾਏ ਲੱਗੇ ਵੇ ਆ। ਏਸੀ ਚਾਲੂ ਕੰਡੀਸ਼ਨ 'ਚ ਆ, ਪੂਰੀ ਸਾਫ਼ ਗੱਡੀ ਆ, ਕਿਤੋਂ ਗਲੀ ਨਹੀਂ ਗੀ। ਇੰਜਨ ਗੇਅਰ ਦੀ ਪੂਰੀ ਵਧੀਆ, ਤੇ ਡਿਮਾਂਡ ਕਰਦੇ ਮਾਲਕ ਵੀਰ ਪਝੱਤਰ ਹਜ਼ਾਰ ਰੁਪਈਆ ਇਹ ਗੱਡੀ ਦੀ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਪੈਂਦਾ ਬਾਘਾ ਪੁਰਾਣਾ। ਕਨੈਕਟ ਨੰਬਰ ਪਾਤਾ ਆਪਾਂ ਮਾਲਕ ਵੀਰਾਂ ਸਕਰੀਨ ਤੇ, ਨੰਬਰ ਤੇ ਕਨੈਕਟ ਕਰਕੇ ਤੁਸੀਂ ਆਲਟੋ ਕਾਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਪੰਜਾਬ ਨੰਬਰ ਦੋ ਹਜ਼ਾਰ ਚਾਰ ਮਾਡਲ ਕਾਰ ਖਰੀਦ ਸਕਦੇ ਹੋ। ਚਲੋ ਮਿਲਦੇ ਹਾਂ ਕਿ ਮਿੱਤਰੋ ਇੱਕ ਨਵੀਂ ਵੀਡੀਓ ਵਿੱਚ।